ਅ, ਚਹਿਲ ਪਿੰਡ ਤੋਂ ਸ਼ਹੀਦ ਆਕਾਸ਼ਦੀਪ ਦਾ ਡੈਡੀ ਤੇ ਮੰਮਾ ਖੜ੍ਹੇ ਆ ਜੀ। ਸਾਨੂੰ ਪੰਦਰਾਂ ਅਗਸਤ ਨੂੰ ਟਾਈਮ ਦਿੱਤਾ ਸੀ ਇਹਨਾਂ ਨੇ ਵੀ ਸੀ ਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ ਉੱਨੀ ਤਰੀਕ ਨੂੰ, ਤੇ ਅੱਜ ਸਵੇਰ ਦੇ ਦਸ ਵਜੇ ਦੇ ਬਹਾ ਕੇ ਤੇ ਹੁਣ ਇੱਕ ਵੱਜ ਗਿਆ, ਤੇ ਹੁਣ ਸਾਨੂੰ ਇਹ ਗੱਲ ਕਹਿਤੀ ਵੀ ਐਪਲੀਕੇਸ਼ਨ ਅਸੀਂ ਚੰਡੀਗੜ੍ਹ ਦੁਬਾਰਾ ਭੇਜਦੇ ਹਾਂ, ਤੁਹਾਨੂੰ ਦੁਬਾਰਾ ਟਾਈਮ ਲੈ ਕੇ ਦੇਵਾਂਗੇ। ਬਾ ਐਵੇਂ ਖੱਜਲ ਖਰਾਬੀ ਆ। ਉੱਦਣ ਚੌਦਾਂ ਨੂੰ ਵੀ, ਚੌਦਾਂ ਅਗਸਤ ਨੂੰ ਵੀ ਖੱਜਲ ਖਰਾਬ ਹੁੰਦੇ ਰਹੇ ਅਸੀਂ ਰਾਤ ਨੂੰ ਅੱਠ ਵਜੇ ਤੱਕ, ਤੇ ਪੰਦਰਾਂ ਅਗਸਤ ਨੂੰ ਅਸੀਂ ਇਹਨਾਂ ਦੇ ਦਸ ਵਜੇ ਦੇ ਸਾਨੂੰ ਇਹਨਾਂ ਨੇ ਪੁਲਿਸ ਲਾਈਨ ਬਹਾ ਛੱਡਿਆ। ਉੱਥੇ ਬਹਾ ਕੇ ਇਹ ਗੱਲ ਕਹਿੰਦੇ ਰਹੇ ਵੀ ਤੁਹਾਡੀ ਮੀਟਿੰਗ ਕਰਾਉਣੇ ਆ। ਜਦੋਂ ਮਾਨ ਸਾਹਿਬ ਇੱਥੋਂ ਚਲੇ ਗਏ ਤੇ ਉਦੋਂ ਕਹਿੰਦੇ ਵੀ ਲੈਟਰ ਜਿਹੜਾ ਤੁਹਾਡਾ ਹੈਗਾ ਦੇ ਦਿਓ ਸਾਨੂੰ, ਤੁਹਾਨੂੰ ਮੀਟਿੰਗ ਦਾ ਟਾਈਮ ਉੱਨੀ ਤਰੀਕ ਨੂੰ ਦੇਵਾਂਗੇ। ਅੱਜ ਉੱਨੀ ਤਰੀਕ ਵੀ ਲੰਘ ਗਈ ਆ, ਕੋਈ ਸਾਨੂੰ ਟਾਈਮ ਨਹੀਂ ਲੈ ਕੇ ਦਿੱਤਾ ਹੈਗਾ। ਅੱਜ ਦੁਬਾਰਾ ਫੇਰ ਐਪਲੀਕੇਸ਼ਨ ਫੜ ਕੇ ਰੱਖ ਲਈ ਆ। ਬਸ ਬਗੈਰ ਖੱਜਲ ਖਰਾਬੀ ਤੋਂ ਸਾਨੂੰ ਕੁਛ ਨਹੀਂ ਦੇ ਰਹੇ ਜੀ। ਸ਼ਹੀਦ ਆਕਾਸ਼ਦੀਪ ਨੂੰ ਅੱਜ ਸ਼ਹੀਦ ਹੋਏ ਨੂੰ ਉਨ- ਅਹ ਪੰਦਰਾਂ ਮਈ ਨੂੰ ਹੋਇਆ ਸੀ ਸ਼ਹੀਦ, ਤੇ ਅੱਜ ਤਿੰਨ ਮਹੀਨਿਆਂ ਤੋਂ ਉੱਤੇ ਹੋ ਗਏ ਆ, ਪਰ ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਕਿਸੇ ਪਾਸੋਂ। ਸਾਨੂੰ ਸਿਰਫ ਖੱਜਲ ਖਰਾਬੀ ਆ, ਖੱਜਲ ਖਰਾਬ ਹੁੰਦੇ ਫਿਰਦੇ।
ਨਹੀਂ, ਉਸ ਦਿਨ ਮੰਗ ਪੱਤਰ ਨਹੀਂ ਦਿੱਤਾ ਸੀ ਤੁਸੀਂ?
ਮੰਗ ਪੱਤਰ ਉਹਨਾਂ ਨੇ ਕਾਗਜ਼ ਤੇ ਲਿਖ ਕੇ ਰੱਖ ਲਿਆ ਸੀਗਾ ਆਪਦੇ ਤੇ, ਕਾਗਜ਼ ਤੇ ਲਿਖ ਕੇ ਕਹਿੰਦਾ ਜੀ ਸਾਨੂੰ ਟਾਈਮ ਦਿੱਤਾ ਸੀ ਵੀ ਉੱਨੀ ਤਰੀਕ ਨੂੰ ਅਸੀਂ ਤੁਹਾਨੂੰ ਬੁਲਾਵਾਂਗੇ। ਅੱਜ ਉੱਨੀ ਤਰੀਕ ਨੂੰ ਅਸੀਂ ਆਏ, ਉੱਨੀ ਅਗਸਤ ਨੂੰ, ਤੇ ਪਰ ਹੁਣ ਇਹਨਾਂ ਨੇ ਫਿਰ ਗਾਂਹ ਟਾਈਮ ਦੇ ਦਿੱਤਾ।
ਨਹੀਂ, ਅੱਜ ਜਦੋਂ ਦੁਬਾਰਾ ਉਹਨਾਂ ਨੇ ਮੰਗ ਪੱਤਰ ਮੰਗਿਆ ਤੁਹਾਡੇ ਤੋਂ, ਤੇ ਉਸ ਦਿਨ ਤਾਂ ਕੀ ਕਿਹਾ ਵੀ ਉਸ ਦਿਨ?
ਉਸ ਦਿਨ ਅਸੀਂ ਇਹਨਾਂ ਨੂੰ ਯਾਦ ਕਰਾਇਆ ਵੀ ਤੁਸੀਂ ਉਹਤੇ ਲਿਖ ਲਿਖ ਲਿਆ ਸੀਗਾ ਕਾਗਜ਼ ਤੇ, ਤੇ ਲਿਖ ਕੇ ਤੇ ਅੱਜ ਫੇਰ ਇਹਨਾਂ ਨੇ ਉਹਦੀ ਜਿਹੜੀ ਫੋਟੋ ਸਟੇਟ ਸੀ ਸਾਡੇ ਤੋਂ ਦੁਬਾਰਾ ਫੇਰ ਲੈ ਲਈ ਹੈ ਮੰਗ ਪੱਤਰ ਦੀ।
ਹੂੰ। ਕਿਸ ਤਰ੍ਹਾਂ ਉਮੀਦ ਰੱਖਦੇ ਹੋ?
ਅਸੀਂ ਇਹ ਬਸ ਇਹ ਫੀਲ ਕਰਦੇ ਵੀ ਖੱਜਲ ਖਰਾਬ ਹੁੰਦੇ, ਇੱਕ ਤਾਂ ਬੇਟਾ ਸ਼ਹੀਦ ਹੋ ਗਿਆ ਸ੍ਰੀਨਗਰ, ਤੇ ਇੱਕ ਅਸੀਂ ਮਗਰੋਂ ਪਰਿਵਾਰ ਅਸੀਂ ਖੱਜਲ ਖਰਾਬ ਹੁੰਦੇ ਫਿਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਇਨਸਾਫ ਦਿੱਤਾ ਜਾਵੇ। ਬਾਕੀ ਸਾਡੇ ਪ੍ਰਧਾਨ ਜੀ ਖੜ੍ਹੇ ਆ, ਬਾਕੀ ਇਹ ਤੁਹਾਨੂੰ ਦੱਸ ਦੇਣਗੇ ਸਾਰਾ ਡਿਟੇਲ 'ਚ।
ਅੱਜ ਅਸੀਂ ਇੱਥੇ ਫਰੀਦਕੋਟ ਡੀਸੀ ਦਫ਼ਤਰ ਖੜ੍ਹੇ ਹਾਂ। ਅ, ਆਪਾਂ ਨੂੰ ਪਤਾ ਹੈ, ਸਾਰੇ ਅ, ਦੇਸ਼ ਨੂੰ ਪਤਾ ਹੈ ਕਿ ਅਗਨੀਵੀਰ ਆਕਾਸ਼ਦੀਪ ਪਿੰਡ ਚਹਿਲ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਨੌਜਵਾਨ ਜੋ ਫੌਜ ਦੇ ਵਿੱਚ ਨੌਕਰੀ ਕਰਦਾ ਸੀ, ਉਹਦੀ ਅ, ਜਿਹੜੀ ਆਪਰੇਸ਼ਨ ਸੰਦੂਰ ਪਿੱਛੇ ਪਾਕਿਸਤਾਨ ਨਾਲ ਜੰਗ ਲੱਗੀ, ਉਹ ਸਾਡੇ ਦੇਸ਼ ਦੀ ਰਾਖੀ ਕਰਦਿਆਂ ਸ਼੍ਰੀਨਗਰ ਦੇ ਵਿੱਚ ਬਾਰਡਰਾਂ ਦੇ ਉੱਤੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ। ਪੰਦਰਾਂ ਮਈ ਨੂੰ ਉਹਦੀ ਜਿਹੜੀ ਸ਼ਹਾਦਤ ਹੋ ਗਈ ਸੀ ਔਰ ਉਹ ਉਹਦੇ ਤੋਂ ਲੈ ਕੇ ਪਰਿਵਾਰ, ਉਹਦੇ ਮਾਤਾ ਪਿਤਾ ਸਾਡੇ ਨਾਲ ਹੈ। ਇਹ ਰੁਲਦੇ ਫਿਰਦੇ ਆ ਵਿਚਾਰੇ। ਉਹਦਾ ਮਾਨ ਸਨਮਾਨ ਲੈਣਾ, ਉਹਦੇ ਵਾਸਤੇ ਜਿਹੜਾ ਸਾਰਾ ਹੀ ਸਰਕਾਰੀ ਮਾਨ ਸਨਮਾਨ ਹੁੰਦੇ ਆ, ਜਦੋਂ ਅ, ਕਿਸੇ ਵੀ ਫੌਜੀ ਵੀਰ ਦੀ ਕੋਈ ਸ਼ਹਾਦਤ ਹੋ ਜਾਂਦੀ ਹੈ ਤਾਂ ਉਹਨੂੰ ਆਖਰੀ ਚਿਖਾ ਜਿਹੜੀ ਉਹਦੀ ਉਸ ਸਮੇਂ ਮਾਨ ਸਨਮਾਨ ਹੁੰਦੇ ਆ, ਕੁਛ ਵੀ ਨਹੀਂ ਦਿੱਤਾ ਗਿਆ। ਤਾਂ ਉਹਦੇ ਵਾਸਤੇ ਇਹ ਪਰਿਵਾਰ ਹੈ ਜਿਹੜਾ, ਮਾਤਾ ਪਿਤਾ ਉਹਦੇ ਸਾਡੇ ਨਾਲ ਹੈ, ਰੁਲਦੇ ਫਿਰਦੇ ਆ। ਤਾਂ ਪੰਦਰਾਂ ਅਗਸਤ ਨੂੰ ਮਾਨਯੋਗ ਸਾਡੇ ਪੰਜਾਬ ਦੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਅ, ਫਰੀਦਕੋਟ ਦੇ ਵਿੱਚ ਪੰਦਰਾਂ ਅਗਸਤ ਨੂੰ ਆਜ਼ਾਦੀ ਦਾ ਝੰਡਾ ਲਹਿਰਾਉਣ ਲਈ ਆਏ ਸੀ। ਤਾਂ ਉਸ ਦਿਨ ਜਥੇਬੰਦੀ ਦਾ ਸਾਡਾ ਸਹਾਰਾ ਲਿਆ ਇਸ ਪਰਿਵਾਰ ਨੇ ਪਿਛਲੇ ਕਾਫੀ ਸਮੇਂ ਤੋਂ। ਤਾਂ ਉਸ ਦਿਨ ਸਾਨੂੰ ਇੱਥੋਂ ਦੇ ਸਾਡੇ ਆਲਾ ਅਧਿਕਾਰੀ ਮਾਨਯੋਗ ਏਡੀ ਏਡੀਸੀ ਸਾਹਿਬ, ਐਸਪੀ ਸਾਹਿਬ, ਇਹਨਾਂ ਨੇ ਸਾਨੂੰ ਉੱਥੇ ਬਿਠਾ ਕੇ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਉੱਨੀ ਅਗਸਤ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਤੁਹਾਡੀ ਮੀਟਿੰਗ ਕਰਵਾਵਾਂਗੇ ਇਸ ਵਿਸ਼ੇ ਤੇ, ਅਗਨੀਵੀਰ ਆਕਾਸ਼ਦੀਪ ਦੇ ਮਾਤਾ ਪਿਤਾ ਜੀ। ਤਾਂ ਅੱਜ ਉੱਨੀ ਅਗਸਤ ਹੈ, ਕੱਲ੍ਹ ਦੇ ਅਸੀਂ ਵੇਟ ਕਰ ਰਿਹਾ ਸੀ ਪਰਿਵਾਰ ਸਾਰਾ ਵੀ ਸਾਨੂੰ ਕੋਈ ਮੈਸੇਜ ਆਊਗਾ ਮੀਟਿੰਗ ਦਾ, ਕੋਈ ਮੈਸੇਜ ਨਹੀਂ ਆਇਆ। ਸੁਬਾਹ ਅੱਜ ਅਸੀਂ ਇਹਨਾਂ ਉਹਨਾਂ ਆਲਾ ਅਧਿਕਾਰੀਆਂ ਦੇ ਕੋਲੇ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਲੈ ਕੇ ਦਿੱਤਾ ਸੀ ਅੱਜ ਮੀਟਿੰਗ ਦਾ, ਉਹਨਾਂ ਕੋਲੇ ਅਸੀਂ ਪਹੁੰਚੇ ਵੀ ਅੱਜ ਦੀ ਮੀਟਿੰਗ ਹੈ। ਤਾਂ ਉਹਨਾਂ ਨੇ ਸੁਬਾਹ ਤੋਂ ਲੈ ਕੇ ਸਾਨੂੰ ਬਿਠਾ ਰਿਹਾ ਰੱਖਿਆ, ਆਪਸ ਵਿੱਚ ਉਹ ਆਪਦੀਆਂ ਮੀਟਿੰਗਾਂ ਕਰੀ ਜਾ ਰਹੇ ਹੈ ਵੀ ਅਸੀਂ ਦੱਸਦੇ ਹਾਂ ਕੁਛ ਤੁਹਾਨੂੰ, ਲੇਕਿਨ ਦੱਸਿਆ ਕੁਛ ਨਹੀਂ। ਹੁਣ ਦੁਪਹਿਰੋਂ ਬਾਅਦ ਸਾਨੂੰ ਇਹ ਕਹਿਤਾ ਹੈ ਕਿ ਅਸੀਂ ਦੁਬਾਰਾ ਲਿਖ ਕੇ ਭੇਜ ਰਹੇ ਹਾਂ ਜੀ ਮੀਟਿੰਗ ਵਾਸਤੇ। ਤਾਂ ਇਹ ਵੇਖੋ, ਇੱਕ ਪਰਿਵਾਰ ਦਾ ਨੌਜਵਾਨ, ਮਾਤਾ ਪਿਤਾ ਦਾ ਪੁੱਤਰ ਦੇਸ਼ ਦੀ ਸੇਵਾ ਕਰਨ ਲਈ, ਦੇਸ਼ ਦੀ ਰੱਖਿਆ ਕਰਨ ਲਈ ਬਾਰਡਰਾਂ 'ਤੇ ਗਿਆ, ਤਾਂ ਉਹਨੂੰ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋਇਆ। ਇਸ ਤਰ੍ਹਾਂ ਜੇਕਰ ਇਹ ਵਤੀਰਾ ਜਿਸ ਤਰ੍ਹਾਂ ਇਹਨਾਂ ਦੇ ਆਕਾਸ਼ਦੀਪ ਦੇ ਮਾਤਾ ਪਿਤਾ ਨਾਲ ਹੋ ਰਿਹਾ, ਜੇ ਇਸ ਤਰ੍ਹਾਂ ਵਤੀਰਾ ਹੋਰ ਹੋਊਗਾ ਸਾਡਾ, ਤਾਂ ਫਿਰ ਕੌਣ ਜਾਊਗਾ ਦੇਸ਼ ਦੀ ਰੱਖਿਆ ਲਈ? ਕੀ ਉਹ ਆਪਣੇ ਆਪ ਦਾ ਮਾਨ ਸਨਮਾਨ, ਉਹਨਾਂ ਸਾਡੇ ਫੌਜੀ ਵੀਰਾਂ ਦੇ ਮਾਤਾ ਪਿਤਾ ਕੀ ਉਹ ਆਪਣਾ ਮਾਨ ਸਨਮਾਨ ਨੂੰ ਬਰਕਰਾਰ ਰੱਖ ਸਕਣਗੇ? ਤਾਂ ਇੱਕ ਅਸੀਂ ਕਹਾਂਗੇ ਇੱਕ ਧੋਖਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਦਿੱਤੀ ਹੋਈ ਮੀਟਿੰਗ ਦੇ ਉੱਤੇ ਸਾਡੇ ਨਾਲ ਕੋਈ ਖਰੇ ਨਹੀਂ ਉਤਰੇ। ਤਾਂ ਅਸੀਂ ਬੀਕੇ ਏਕਤਾ ਸਿੱਧੂਪੁਰ ਅਸੀਂ ਪਰਿਵਾਰ ਦੇ ਨਾਲ ਪਹਿਲਾਂ ਹੀ ਖੜ੍ਹੇ ਹਾਂ, ਔਰ ਫਿਰ ਵੀ ਜੇਕਰ ਇਸੇ ਤਰ੍ਹਾਂ ਟਾਲ ਮਟੋਲ ਚੱਲਿਆ, ਕੋਈ ਨਾ ਮਾਨਯੋਗ ਸੀ ਐਮ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਅਰੇਂਜ ਕਰਵਾ ਕੇ ਕੋਈ ਇਹਨਾਂ ਦਾ ਮਸਲਾ ਹੱਲ, ਉਸ ਸ਼ਹੀਦ ਨੌਜਵਾਨ ਦਾ ਕੋਈ ਮਾਨ ਸਨਮਾਨ ਦੀ ਗੱਲ ਸਰਕਾਰ ਨੇ ਨਾ ਕਰੀ, ਤਾਂ ਫਿਰ ਸੰਘਰਸ਼ ਹੈ ਜਿਹੜਾ ਉਹ ਜ਼ੋਰ ਫੜੂਗਾ।
ਹਾਂਜੀ, ਜਿੱਦਾਂ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਪੰਜਾਬ ਇੱਥੇ ਫਰੀਦਕੋਟ ਆਉਂਦੇ ਨੇ, ਤੁਹਾਡੀ ਮੀਟਿੰਗ ਜਿਹੜੀ ਉਹਨਾਂ ਨਾਲ ਨਹੀਂ ਕਰਵਾਈ ਜਾਂਦੀ?
ਨਹੀਂ, ਉਸ ਦਿਨ ਸਾਡੀ ਮੀਟਿੰਗ ਨਹੀਂ ਕਰਵਾਈ ਗਈ ਗੀ ਕਿ ਪੰਦਰਾਂ ਅਗਸਤ ਦਾ ਦਿਹਾੜਾ ਹੈ, ਪ੍ਰਸ਼ਾਸਨ ਦਾ ਇਹ ਕਹਿਣਾ ਸੀ ਮਾਨਯੋਗ ਸੀ ਐਮ ਸਾਹਿਬ ਨੇ ਅੱਗੇ ਜਾਣਾ, ਪ੍ਰੋਗਰਾਮ ਨੇ ਉਹਨਾਂ ਦੇ। ਅਸੀਂ ਤੁਹਾਨੂੰ ਉੱਨੀ ਅੱਠ, ਮੈਂ ਵਾਰ-ਵਾਰ ਉੱਠ ਕੇ ਏ ਡੀ ਸੀ ਸਾਹਿਬ ਨੂੰ, ਐਸ ਪੀ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਕਿਹੜੇ ਮਹੀਨੇ ਦੀ ਉੱਨੀ ਤਰੀਕ ਦੀ ਗੱਲ ਕਰ ਰਹੇ ਹੋ ਤੁਸੀਂ? ਉਹ ਕਹਿੰਦੇ ਉੱਨੀ ਅੱਠ ਨੂੰ, ਉੱਨੀ ਅਗਸਤ ਨੂੰ ਤੁਹਾਡੀ ਮੀਟਿੰਗ ਅਰੇਂਜ ਹੋ ਚੁੱਕੀ ਹੈ, ਸਮਾਂ ਜਗ੍ਹਾ ਕਿਹੜੀ ਹੈ ਚੰਡੀਗੜ੍ਹ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿਆਂਗੇ। ਉਹ ਸਾਨੂੰ ਦੱਸਿਆ ਨਹੀਂ ਗਿਆ। ਅੱਜ ਅਸੀਂ ਸੁਬਾਹ ਦੇ ਫਿਰਦੇ ਵੀ ਦੱਸੋ ਕਿੱਥੇ ਮੀਟਿੰਗ ਹੈ, ਲੇਕਿਨ ਟਾਲ ਮਟੋਲ ਦੀ ਨੀਤੀ ਦੇ ਨਾਲ ਸਾਨੂੰ ਇੱਕ ਇੱਥੋਂ ਮਤਲਬ ਮਜਬੂਰ ਕੀਤਾ ਜਾ ਰਿਹਾ ਵੀ ਇੱਥੋਂ ਹੀ ਉੱਠ ਕੇ ਤੁਰ ਜਾਣ। ਤਾਂ ਇਸ ਤਰ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਰੋਲਣਾ ਇਹ ਠੀਕ ਨਹੀਂ ਹੈ।
ਕੀ ਲੱਗਦਾ ਹੈ ਵੀ ਜਿਹੜੀ ਹੁਣ ਦੁਬਾਰਾ ਮੀਟਿੰਗ ਦਾ ਸਮਾਂ ਦਿੱਤਾ ਗਿਆ ਤੇ ਲੱਗਦਾ ਹੈ ਵੀ ਉਸ ਤਰੀਕ ਨੂੰ ਮੀਟਿੰਗ ਹੋ?
ਬਿਲਕੁਲ, ਅਸੀਂ ਤਾਂ ਆਸ ਰੱਖਾਂਗੇ, ਆਸ ਰੱਖਿਆ ਬਿਨਾਂ ਕੁਛ ਨਹੀਂ, ਆਸ ਰੱਖਾਂਗੇ ਜ਼ਰੂਰ ਪੰਜਾਬ ਸਰਕਾਰ ਇਸ ਨੌਜਵਾਨ ਸ਼ਹੀਦ ਦੇ ਜਿਹੜਾ ਮਾਨ ਸਨਮਾਨ ਹੈ ਉਹਨੂੰ ਬਰਕਰਾਰ ਰੱਖੂਗੀ, ਇਸ ਤਰ੍ਹਾਂ ਅਪਮਾਨ ਨਾ ਕਰੇ ਜਿਸ ਤਰ੍ਹਾਂ ਅੱਜ ਹੋਇਆ। ਉਮੀਦ ਰੱਖਾਂਗੇ, ਪਰ ਜੇ ਨਾ ਹੋਊਗਾ ਤਾਂ ਫਿਰ ਜਿਹੜਾ ਸੰਘਰਸ਼ ਹੈ ਉਹ ਹੋਊਗਾ।